Praise the Lord all of you. ਆਪ ਸਭ ਨੂੰ ਅ, ਜੈ ਮਸੀਹ ਦੀ। ਮੈਂ ਪ੍ਰੇਰਿਤ ਰਮਨ ਹੰਸ ਅੱਜ ਆਪ ਸਭ ਦੇ ਨਾਲ ਲਾਈਵ ਆ ਚੁੱਕਾ ਹਾਂ ਔਰ ਜਿੰਨੇ ਵੀ ਲੋਕ ਮੈਨੂੰ ਦੇਖ ਰਹੇ ਨੇ, ਆਪ ਸਭ ਨੂੰ ਅਪੀਲ ਕਰਦਾ ਹਾਂ ਕਿ ਇਸ ਲਾਈਵ ਨੂੰ ਵੱਧ ਤੋਂ ਵੱਧ ਸਾਂਝਾ ਕੀਤਾ ਜਾਵੇ ਤਾਂ ਕਿ ਇਹ ਅਪੀਲ ਜੋ ਹੈ ਸਾਡੀ ਸਰਕਾਰ ਦੇ ਤੱਕ, ਜੋ ਵੀ ਸਾਡਾ ਪ੍ਰਸ਼ਾਸਨ ਹੈ, ਉਸ ਤੱਕ ਇਹ ਅਪੀਲ ਪਹੁੰਚ ਸਕੇ। ਸੋ ਅੱਜ ਮੇਰੇ ਲਾਈਵ ਹੋਣ ਦਾ ਮਕਸਦ ਇਹ ਹੈ ਕਿ ਪਿਛਲੇ ਲੰਬੇ ਸਮੇਂ ਤੋਂ ਮੈਂ ਦੇਖਦਾ ਆ ਰਿਹਾ ਹਾਂ ਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਪਾਸਟਰਸ ਅਤੇ ਬਹੁਤ ਸਾਰੇ ਲੀਡਰਸ ਜੋ ਕਿ ਕ੍ਰਿਸਚੀਅਨ ਕਮਿਊਨਿਟੀ ਨਾਲ ਸੰਬੰਧ ਰੱਖਦੇ ਹਨ, ਉਹਨਾਂ ਦੇ ਉੱਪਰ ਝੂਠੀਆਂ ਐਫ ਆਈ ਆਰਸ ਹੋ ਰਹੀਆਂ ਨੇ ਔਰ ਬਹੁਤ ਸਾਰੇ ਲੋਕਾਂ ਦੇ ਉੱਤੇ ਨਾਜਾਇਜ਼ ਪਰਚੇ ਕੀਤੇ ਜਾ ਰਹੇ ਨੇ। ਸੋ ਮੈਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦਾ ਹਾਂ ਕਿ ਇਸ ਮੁੱਦੇ ਨੂੰ, ਇਸ ਮਸਲੇ ਨੂੰ ਬਿਨਾਂ ਕਿਸੇ ਪੱਖਪਾਤ ਦੇ ਇਨਵੈਸਟੀਗੇਟ ਕੀਤਾ ਜਾਵੇ। ਔਰ ਮੈਂ ਜਿੰਨੇ ਵੀ ਮਸੀਹੀ ਲੋਕ, ਕ੍ਰਿਸਚੀਅਨ ਲੋਕ ਮੈਨੂੰ ਦੇਖ ਰਹੇ ਨੇ, ਆਪ ਸਭ ਨੂੰ ਵੀ ਇਹ ਅਪੀਲ ਕਰਦਾ ਹਾਂ ਕਿ ਸਭ ਲੋਕ ਇਸ ਖਾਸ ਵਿਸ਼ੇ ਦੇ ਲਈ, ਇਸ ਖਾਸ ਟੌਪਿਕ ਦੇ ਲਈ ਪ੍ਰਾਰਥਨਾ ਕਰਨ, ਕਿਉਂਕਿ ਇਸ ਦੇ ਪਿੱਛੇ ਪ੍ਰਾਰਥਨਾ ਕਰਨਾ ਬਹੁਤ ਹੀ ਜ਼ਰੂਰੀ ਹੈ। ਔਰ ਮੈਂ ਵੀ ਇਸ ਵਿਸ਼ੇ ਦੇ ਲਈ ਖਾਸ ਪ੍ਰਾਰਥਨਾ ਕਰ ਰਿਹਾ ਹਾਂ, ਕਿਉਂਕਿ ਮੈਂ ਚਾਹੁੰਦਾ ਹਾਂ ਕਿ ਪੰਜਾਬ ਸਰਕਾਰ ਅਤੇ ਜਿੰਨੀ ਵੀ ਐਡਮਿਨਿਸਟ੍ਰੇਸ਼ਨ ਹੈ, ਉਹ ਇਸ ਟੌਪਿਕ ਨੂੰ ਬੜੇ ਧਿਆਨ ਦੇ ਨਾਲ ਔਰ ਬੜੇ ਹੀ ਗੰਭੀਰਤਾਈ ਦੇ ਨਾਲ ਦੇਖੇ। ਅਗਰ ਕੋਈ ਦੋਸ਼ੀ ਹੈ ਤੇ ਉਹ ਦੋਸ਼ੀ ਹੈ, ਪਰ ਅਸੀਂ ਚਾਹੁੰਦੇ ਹਾਂ ਕਿ ਕਿਸੇ ਵੀ ਵਿਅਕਤੀ ਦੇ ਉੱਪਰ ਜੋ ਨਿਰਦੋਸ਼ ਹੈ, ਜੋ ਇਨੋਸੈਂਟ ਹੈ, ਝੂਠੀ ਐਫ ਆਈ ਆਰ ਨਾ ਹੋਵੇ। ਸੋ ਅਸੀਂ ਪੰਜਾਬ ਸਰਕਾਰ ਤੋਂ ਅਤੇ ਜਿੰਨੀ ਵੀ ਐਡਮਿਨਿਸਟ੍ਰੇਸ਼ਨ, ਪੁਲਿਸ ਪ੍ਰਸ਼ਾਸਨ ਹੈ, ਉਹਨਾਂ ਸਾਰਿਆਂ ਤੋਂ ਅਸੀਂ ਇਹ ਉਮੀਦ ਕਰਦੇ ਹਾਂ ਕਿ ਉਹ ਇਸ ਮੁੱਦੇ ਨੂੰ, ਇਸ ਮਸਲੇ ਨੂੰ ਬੜੇ ਹੀ ਨਿਰਪੱਖਤਾ ਦੇ ਨਾਲ ਜਾਂਚ ਪੜਤਾਲ ਕਰਨਗੇ ਅਤੇ ਕਿਸੇ ਵੀ ਪਰਮੇਸ਼ਵਰ ਦੇ ਦਾਸ ਦੇ ਉੱਪਰ, ਕ੍ਰਿਸਚੀਅਨ ਲੀਡਰਸ ਦੇ ਉੱਪਰ ਕਿਸੇ ਵੀ ਪ੍ਰਕਾਰ ਦਾ ਧੱਕਾ ਨਹੀਂ ਹੋਵੇਗਾ। ਔਰ ਮੈਂ ਇੱਕ ਵਾਰੀ ਫੇਰ ਸਾਰੀ ਕਲੀਸਿਆ ਨੂੰ, ਸੰਗਤਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਸਭ ਲੋਕ ਇਸ ਮਸਲੇ ਲਈ ਖਾਸ ਪ੍ਰਾਰਥਨਾ ਕਰਨ, ਕਿਉਂਕਿ ਪ੍ਰਾਰਥਨਾ ਜੋ ਹੈ, ਵਚਨ ਦੇ ਵਿੱਚ ਲਿਖਿਆ ਹੈ, ਸਾਡੇ ਲਈ ਊਰਜਾ ਦਾ ਕੰਮ ਕਰਦੀ ਹੈ। ਪ੍ਰਾਰਥਨਾ ਸਾਡੀ ਆਤਮਿਕ ਸ਼ਕਤੀ ਹੈ ਔਰ ਬਿਨਾਂ ਪ੍ਰਾਰਥਨਾ ਤੋਂ ਅਸੀਂ ਕਿਸੇ ਵੀ ਮੁੱਦੇ ਨੂੰ, ਕਿਸੇ ਵੀ ਮਸਲੇ ਨੂੰ ਜਿੱਤ ਨਹੀਂ ਸਕਦੇ, ਹੱਲ ਪਾ ਨਹੀਂ ਸਕਦੇ। ਸੋ ਇਹ ਮੁੱਦਾ ਬੜਾ ਹੀ ਸੈਂਸਿਟਿਵ ਹੈ ਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਪਾਸਟਰਸ ਅਤੇ ਲੀਡਰਸ ਦੇ ਉੱਪਰ ਐਫ ਆਈ ਆਰ ਹੋ ਰਹੀਆਂ ਨੇ ਔਰ ਕੋਈ ਵੀ ਵਿਅਕਤੀ ਕਿਸੇ ਤੇ ਦੋਸ਼ ਲਗਾਉਂਦਾ ਆ, ਕੋਈ ਔਰਤ, ਕੋਈ ਵਿਅਕਤੀ, ਉਹ ਸੱਚ ਹੈ ਜਾਂ ਨਹੀਂ ਹੈ, ਪੁਲਿਸ ਪ੍ਰਸ਼ਾਸਨ ਇਹਦੀ ਇਨਵੈਸਟੀਗੇਟ ਕਰੇ। ਔਰ ਅੱਜ ਕੀ ਚੱਲਦਾ ਪਿਆ ਆ, ਬਿਨਾਂ ਤਫਤੀਸ਼ ਤੋਂ ਹੀ ਉਸ ਦੇ ਉੱਪਰ ਐਫ ਆਈ ਆਰ ਹੋ ਜਾਂਦੀ ਹੈ, ਪਰਚਾ ਹੋ ਜਾਂਦਾ ਹੈ, ਜੋ ਕਿ ਬਹੁਤ ਗਲਤ ਚੀਜ਼ ਹੈ। ਇਸ ਤਰ੍ਹਾਂ ਪ੍ਰਸ਼ਾਸਨ ਨੂੰ ਬਿਲਕੁਲ ਨਹੀਂ ਕਰਨਾ ਚਾਹੀਦਾ, ਕਿਉਂਕਿ ਹਰ ਇਨਸਾਨ ਦੀ ਆਪਣੀ ਇੱਕ ਡਿਗਨਿਟੀ ਆ, ਹਰ ਵਿਅਕਤੀ ਦਾ ਆਪਣਾ ਇੱਕ ਦਾਇਰਾ ਆ ਔਰ ਕਾਨੂੰਨ, ਸਾਡਾ ਸੰਵਿਧਾਨ ਸਾਨੂੰ ਇਸ ਚੀਜ਼ ਦੇ ਲਈ ਆਜ਼ਾਦੀ ਦਿੰਦਾ ਹੈ ਕਿ ਅਸੀਂ ਆਪਣਾ ਪੱਖ ਰੱਖ ਸਕੀਏ। ਇਹ ਫਰੀਡਮ ਆਫ ਸਪੀਚ ਹੈ, ਇਹ freedom of living human human beings the right ਹੈ। ਸੋ ਇਸ ਕਰਕੇ ਮੈਂ ਸਾਰੇ ਪਾਸਟਰ ਸਾਹਿਬਾਨਾਂ ਨੂੰ, ਲੀਡਰ ਸਾਹਿਬਾਨਾਂ ਨੂੰ ਵੀ ਬੇਨਤੀ ਕਰਦਾ ਹਾਂ ਕਿ ਸਾਰੇ ਇਸ ਮਸਲੇ ਨੂੰ ਗੰਭੀਰਤਾ ਦੇ ਨਾਲ ਲੈਣ, ਕਿਉਂਕਿ ਇਹ ਚਲਣ ਜਿਹੜਾ ਚੱਲਿਆ ਹੈ ਠੀਕ ਨਹੀਂ ਹੈ। ਮੈਂ ਪਿਛਲੇ ਕਾਫੀ ਸਮੇਂ ਤੋਂ ਇਹ ਸੁਣਦਾ ਆ ਰਿਹਾ ਹਾਂ ਕਿ ਕਾਫੀ ਪਾਸਟਰਸ ਅਤੇ ਲੀਡਰਸ ਦੇ ਉੱਪਰ ਐਫ ਆਈ ਆਰਸ ਹੋ ਚੁੱਕੀਆਂ ਨੇ, ਪਰਚੇ ਦਰਜ ਕੀਤੇ ਗਏ ਨੇ। ਸੋ ਸਾਨੂੰ ਭਗਵੰਤ ਮਾਨ ਸਰਕਾਰ ਤੋਂ ਬੜੀ ਉਮੀਦ ਹੈ, ਅਸੀਂ ਆਸ ਕਰਦੇ ਹਾਂ ਕਿ ਉਹ ਵੀ ਇਸ ਮਸਲੇ ਨੂੰ ਗੰਭੀਰਤਾ ਨਾਲ ਲੈਣਗੇ ਤੇ ਜੋ ਬੇਦੋਸ਼ ਵਿਅਕਤੀ ਹਨ, ਜੋ ਇਨੋਸੈਂਟ ਲੋਕ ਹਨ, ਉਹਨਾਂ ਦੇ ਨਾਲ ਧੱਕਾ ਨਾ ਹੋਵੇ, ਉਹਨਾਂ ਦੇ ਨਾਲ ਨਜਾਇਜ਼ ਨਾ ਹੋ ਸਕੇ। ਸੋ ਮੇਰੇ ਅੱਜ ਦੇ ਲਾਈਵ ਹੋਣ ਦਾ ਮਕਸਦ ਇਹੀ ਹੈ ਕਿ ਸਭ ਲੋਕ ਪ੍ਰਾਰਥਨਾ ਕਰਨ ਇਸ ਵਿਸ਼ੇ ਦੇ ਲਈ, ਕਿਉਂਕਿ ਜਿੰਨੇ ਵੀ ਪਰਮੇਸ਼ਵਰ ਦੇ ਦਾਸ ਨੇ, ਜਿੰਨੇ ਵੀ ਲੀਡਰਸ ਨੇ, ਸਭ ਪਰਮੇਸ਼ਵਰ ਦਾ ਕੰਮ ਕਰ ਰਹੇ ਨੇ, ਖੁਦਾ ਦੀ ਤਾਰੀਫ ਕਰ ਰਹੇ ਨੇ ਔਰ ਲੋਕਾਂ ਨੂੰ ਪ੍ਰਭੂ ਦਾ ਵਚਨ ਸੁਣਾ ਕੇ ਸਿੱਧੇ ਰਾਹ ਪਾ ਰਹੇ ਨੇ। ਕਿਸੇ ਵੀ ਇਨੋਸੈਂਟ ਵਿਅਕਤੀ ਦੇ ਨਾਲ ਗਲਤ ਹੋਵੇਗਾ ਤੇ ਇਹ ਚੰਗੀ ਗੱਲ ਨਹੀਂ ਆ। ਸੋ ਮੇਰੀ ਅਪੀਲ ਹੈ ਸਾਰੀ ਕਲੀਸਿਆ ਨੂੰ ਵੀ, ਸੰਗਤਾਂ ਨੂੰ ਵੀ ਕਿ ਸਭ ਲੋਕ ਇਸ ਵਿਸ਼ੇ ਦੇ ਲਈ ਖਾਸ ਪ੍ਰਾਰਥਨਾ ਕਰਨ ਕਿ ਇਹ ਜੋ ਐਫ ਆਈ ਆਰਸ ਹੋ ਰਹੀਆਂ ਨੇ ਇਹ ਠੀਕ ਚੱਲਣ ਨਹੀਂ ਆ ਤੇ ਕੋਈ ਅਗਰ ਇਨੋਸੈਂਟ ਹੈ ਤੇ ਉਹਦੇ ਨਾਲ ਧੱਕਾ ਹੋਣਾ ਵੀ ਚੰਗੀ ਗੱਲ ਨਹੀਂ ਆ। ਤੇ ਅਗਰ ਕਿਸੇ ਨੇ ਗੁਨਾਹ ਕੀਤਾ ਆ ਤੇ ਉਸ ਨੂੰ ਕਾਨੂੰਨ ਮੁਤਾਬਕ ਹੀ ਦੇਖਿਆ ਜਾਏਗਾ, ਪਰੰਤੂ ਕਿਸੇ ਇਨੋਸੈਂਟ ਵਿਅਕਤੀ ਨੂੰ, ਕਿਸੇ ਵੀ ਬੇਦੋਸ਼ ਪ੍ਰਭੂ ਦੇ ਦਾਸ ਨੂੰ, ਪਾਸਟਰ ਨੂੰ, ਲੀਡਰ ਨੂੰ, ਕਿਸੇ ਵੀ ਕ੍ਰਿਸਚਨ ਨੂੰ ਇਸ ਤਰੀਕੇ ਨਾਲ ਇਸ ਮਸਲੇ ਦੇ ਵਿੱਚ ਖਿੱਚਣਾ ਫਸਾਣਾ ਚੰਗੀ ਗੱਲ ਨਹੀਂ ਆ।
तो ਮਸੀਹੀ ਕੌਮ, ਕ੍ਰਿਸਚਨ ਲੋਕ ਜੋ ਨੇ, ਬੜੇ ਸ਼ਾਂਤ ਲੋਕ ਨੇ, ਬਹੁਤ ਕਾਨੂੰਨ ਵਿਵਸਥਾ ਨੂੰ ਫੋਲੋ ਕਰਨ ਵਾਲੇ ਨੇ। ਕ੍ਰਿਸਚਨਸ ਲੋਕ ਕਦੀ ਨਹੀਂ ਚਾਹਣਗੇ ਕਿ ਦੇਸ਼ ਦਾ ਮਾਹੌਲ ਖਰਾਬ ਹੋਵੇ ਔਰ ਸਾਡੇ ਦੇਸ਼ ਦੇ ਵਿੱਚ ਲਾਅ ਐਂਡ ਆਰਡਰ ਜਿਹੜਾ ਹੈ ਉਹ ਫੇਲ ਹੋਵੇ। ਅਸੀਂ ਲਾਅ ਐਂਡ ਆਰਡਰ ਬਣਾਉਣ ਵਾਲੇ ਲੋਕ ਹਾਂ, ਅਸੀਂ ਕਾਨੂੰਨ ਨੂੰ ਫੋਲੋ ਕਰਨ ਵਾਲੇ ਲੋਕ ਹਾਂ, ਕਿਉਂਕਿ ਪਵਿੱਤਰ ਸ਼ਾਸਤਰ ਪ੍ਰਭੂ ਦਾ ਵਚਨ ਵੀ ਸਾਨੂੰ ਇਹੀ ਸਿਖਾਉਂਦਾ ਹੈ। सो मेरे लाइव आने का जो पर्पस है वो यही है कि पंजाब में बहुत सारे पास्टर्स के ऊपर, मसीही लीडर्स के ऊपर झूठे केस दर्ज हो रहे हैं, एफ आई आरज हो रही हैं। सो मैं एक प्रभु का दास होने के नाते पुलिस प्रशासन से, पंजाब की सरकार से ये विनती करना चाहता हूं, अपील कर रहा हूं कि इस विषय के बारे में प्रॉपर इन्वेस्टिगेट किया जाए, प्रॉपर तरीके से इसकी तफ्तीश की जाए, ताकि किसी भी बेदोष व्यक्ति के ऊपर कोई भी किसी भी प्रकार का एफ आई आर ना हो, किसी के साथ नाजायज ना हो, क्योंकि सबके बच्चे हैं, परिवार हैं, सबकी अपनी लाइफ है, एक डिग्निटी है और किसी के साथ भी गलत ना हो। तो मैं पंजाब सरकार से और प्रशासन से ये अपील करता हूं, और जो बेदोष लोग हैं जिन्होंने कोई भी गुनाह नहीं किया है, उन्हें बेफजूल बिना वजह के हरास ना किया जाए। और अगर किसी ने कोई गलती की है तो कानून है, लॉ है, व्यवस्था है, परंतु बिना इन्वेस्टिगेशन के, बिना तफ्तीश के, बिना किसी को बताए, बिना किसी को कोई नोटिस दिए किसी के ऊपर भी एफ आई आर करना, किसी की रंजिश को, किसी की पर्सनल लड़ाई को किसी के ऊपर ऐसे लांछन लगाना और उसके ऊपर थोपना, ये गलत बात है और हम इसका कभी भी समर्थन नहीं करते हैं। और मैं सभी से यही रिक्वेस्ट करता हूं, विनती करता हूं, सरकार से, गवर्नमेंट से अपील करता हूं, मैं प्रशासन से अपील करता हूं कि जितने भी मसीही लीडर्स के ऊपर, पास्टर्स के ऊपर, क्रिश्चियन लोगों के ऊपर एफ आई आर की गई है, पर्चे किए गए हैं, उनको रद्द किया जाए और इनका प्रॉपर तफ्तीश, इन्वेस्टिगेशन किया जाए। और मैं सभी पंजाब के क्रिश्चियन लोगों को और यही कहना चाहता हूं कि हमारी सेवकाई आपके साथ है, हमारा समर्थन उन लोगों के साथ है जो बेकसूर हैं, इनोसेंट हैं और प्रभु की सेवा परमेश्वर के वचन के अनुसार कर रहे हैं और हम आपके साथ हैं। और हम ऐसा कभी नहीं होने देंगे कि किसी भी इनोसेंट व्यक्ति के साथ गलत किया जाए और किसी भी बेदोष व्यक्ति के ऊपर झूठे आरोप लगाए जाएं। इसकी तफ्तीश होनी चाहिए। अगर किसी ने कोई गुनाह किया है, कोई ऐसा क्राइम किया है या कोई गलत काम किया है, तो लॉ बिना इन्वेस्टिगेशन उसके ऊपर वो ना करे। अगर उसने किया है तो कानून है, लॉ है, लेकिन अगर कोई बेदोष है तो उसके ऊपर ज़बरदस्ती, किसी की पर्सनल रंजिश की वजह से, किसी के पर्सनल विरोधता की वजह से उसके ऊपर एफ I R करना और उसको दोषी साबित कर देना, ये ना तो स्वर्गीय कानून है और ना ही ये हमारे संविधान का कानून है। सो मैं अपील करता हूं पूरे प्रशासन से, अपनी पंजाब सरकार से कि इन चीज़ों को पंजाब में रोका जाए। क्रिश्चियन लोगों का देश में बहुत बड़ा योगदान है, स्टेट में बहुत बड़ा योगदान है, मेडिकल में, एजुकेशन में, टेक्नोलॉजी में और चैरिटी में मसीही लोगों का एक बहुत बड़ा योगदान है। तो मैं ईमान रखता हूं कि आप जितने भी लोग हैं इस वीडियो को शेयर करेंगे और हमारी सरकार तक, प्रशासन तक ज़रूर पहुंचाएंगे। God bless you. Thank you.